ਕਾਪੀ ਆ ਗਈ ਸੀ ਪਿੱਛੇ। ਅਸੀਂ ਤੁਹਾਨੂੰ ਡੀਕਿਆ ਮੈਡਮ ਦਾ ਯਾਰ, ਥਾਲੀ ਲੈ ਕੇ ਅੰਦਰ ਫੇਰ ਜਾ ਵੜੀ।
ਰੀਬਨ ਕਟਾਈ ਕਰ ਲਈ। ਕੀ ਹਾਲ ਆ ਮੁੰਡਿਆ?
ਹੋਰ ਰੀਵਨ ਕਟਾਈ ਉਹ ਤਾਂ ਭੈਣ ਚੋ ਤੁਹਾਨੂੰ। ਹੋਰ ਬਾਈ ਇਹਦਾ ਕਿਹਨੂੰ ਲੈ ਹੋਰ ਜੀ?
ਅੱਜ ਲੈ ਆਏ ਅੱਜ।
ਕਿਉਂ ਕਿਵੇਂ
ਲੋਨ ਨਾਲ ਹੀ ਚੱਕੀ ਹੋਣੀ।
ਕੀ ਹਾਲ ਆ ਬਾਬੇ?
ਆ ਲੋਨ ਵਾਲੇ ਸਾਡੇ ਬਥੇਰੇ ਲੋਨ।
ਕਿੰਨੇ ਕੁ ਲੋਨ ਚੱਲਦੇ ਤੁਹਾਡੇ? ਕਾਪੀਆਂ ਲੋਨ ਨਾਲ ਹੀ ਆਈ ਜਾਂਦੀਆਂ।
ਫਰੀ ਖਾਤਾ।
ਅੱਜ ਪੀਸੀ ਪੂਸੀ ਨਹੀਂ ਚੱਲ ਰਹੇ, ਹੁਣ ਪੰਗੇ ਲੈ ਰਹੇ ਆ। ਇੱਧਰ ਵੱਡੇ ਸਾਇੰਟਿਸਟ ਉਤਰੇ ਵੇ ਆ ਜੰਗੀਆਂ ਵਾਲੇ।
ਤੇ ਆਂਟੀ ਨੇ ਪੋਚਾ ਬਾਅਦ ਚ ਲਾਇਆ, ਅੰਦਰ ਬਾਅਦ ਚ ਬਣਿਆ।
ਆਂਟੀ ਨੂੰ ਪਤਾ ਹੈਗਾ ਵੀ। ਤੇ ਕੁਲਚਿਆਂ ਦੀ ਪਾਰਟੀ ਚੱਲ ਰਹੀ ਆ।
ਇੱਕ ਰੀਬਨ ਜਮਾ ਸਿੰਪਲ ਲਾਈ, ਜਮਾ ਜਮਾ ਸਾਦਾ।
ਇੱਕ ਚ ਬਾਈ ਐ ਪੂਰੇ ਜਿਹੜੇ ਤਿੰਨ ਬਾਕੀ ਹੋਣਗੇ, ਇੱਕ ਤਾਂ ਕੱਢਦੀ ਇਹਦਾ, ਬਾਕੀਆਂ 'ਚ ਮਿਰਚਾਂ ਮੁਰਚਾਂ ਪੂਰਾ ਟਮਾਟਰ ਸਿਰਾ ਬਣਾਈ ਕੰਮ।
ਸਪਾਈਸੀ ਕਰਦੀ। ਹਾਂ, ਠੋਕ ਕੇ ਰੱਖੀ, ਬਸ ਸਪਾਈਸੀ ਰੱਖੀ ਸਾਡੇ ਵਾਲੇ।
ਇਹ ਬਾਈ ਕੁਲਚੇ ਪੂਰੇ ਸਿਰਾ ਬਣਾਉਂਦਾ ਪਤਾ ਤਿੰਨ ਕੋਣੀ ਤੇ ਆ।
ਖੁੱਲਣਗੇ ਤੁਹਾਨੂੰ ਅੱਜ ਕੁੱਟਣਗੇ ਉਹ। ਨਿੱਤ ਬਾਬੇ ਨੂੰ ਮੂੰਹ ਲਾਇਆ ਹੋਇਆ ਕਿੱਦਾਂ ਰੋਂਦਾ ਮੈਂ ਐਮਰਜੈਂਸੀ ਉਹਦਾ ਫਿਰ।
ਬਾਈ ਜੀ, ਆਹ ਦੇਖ ਲਓ, ਸ਼ਾਪ ਦੇਖ ਲਓ ਇੱਕ ਮਾੜਾ ਪਿੱਛੇ ਦਿਖਾ ਦੇ, ਕਰਕੇ ਦਿਖਾ ਦੇ।
ਹਾਂ ਬਾਈ ਦੀ ਬਾਈ ਵੇਚ ਵੇਚ ਜ਼ਰੂਰ ਕਰਿਓ ਬਾਈ ਦੀ, ਹਨਾ ਸੋਪ।
ਹਾਂ, ਆਹ ਦਿਖਾ ਦੇ, ਆਹ ਦੇਖੋ ਬਾਈ,
ਕਿਹੜਾ ਹੈਗਾ ਨਾਂ ਬੋਲ? ਦੀਪਕ
ਫਾਸਟ ਫੂਡ, ਪੁਰਾਣੀ ਦੁਕਾਨ ਆ।
ਹਾਂ, ਪੁਰਾਣੀ ਦੁਕਾਨ ਆ ਇਹ, ਤਿੰਨ ਕੋਣੀ ਤੇ ਆ ਇਹ।
ਹਾਂਜੀ,
ਸਾਹਮਣੇ ਇੱਧਰ ਤਿੰਨ ਕੋਣੀ ਆ ਗਈ, ਇੱਥੇ ਬਾਈ ਦੀ ਦੁਕਾਨ ਆ ਗਈ।
ਹਾਂ, ਕਰ ਦੋ ਮਸ਼ਹੂਰ ਹੁਣ ਇਹ ਦੁਕਾਨ ਨੂੰ, ਫੇਮਸ ਕਰ ਦੋ ਫੁੱਲ ਇਹਨੂੰ।
ਹਾਂ ਮਸ਼ਹੂਰ ਬਸ ਇੱਥੇ ਬੰਦੇ ਹੋਣੇ ਚਾਹੀਦੇ ਆ। ਕੁਲਚੇ ਬਾਈ ਪੂਰੇ ਸਿਰਾ ਬਣਾਉਂਦਾ ਹੈਗਾ। 30 ਰੁਪਈਆਂ ਦਾ ਕੁਲਚਾ ਨਾ ਬਾਈ ਦੇ, ਤੀਹਾਂ ਦਾ ਕੁਲਚਾ, ਪੂਰਾ ਸਿਰਾ ਕੁਲਚਾ ਹੁੰਦਾ।
ਹਾਂ, 30 ਰੁਪਏ ਦਾ।
ਇਹਨਾਂ ਨੇ ਅੱਜ ਕੀ ਕੀਤਾ ਸੀਗਾ, ਕੀ ਬਣਾਇਆ ਅੱਜ ਤੁਸੀਂ?
ਨੋਟ ਆਹ ਵਰਡ ਪੈਡ
MS word ਚ ਇਹਨਾਂ ਨੇ ਕੁਝ ਬਣਾਇਆ ਹਨਾ, ਉਹਦੀ ਪਾਰਟੀ ਅੱਜ।
ਇੱਕ ਨਿਊ ਗਏ ਆ ਨਾ, ਤਾਂ ਕਰਕੇ।
ਹਾਂ ਮੂੰਹ ਰਗੜੀ ਜਾਂਦਾ, ਕੋਈ ਨਹੀਂ ਕੋਈ ਨਹੀਂ, ਮੱਖਣ ਜਾਂ ਨਿਕਲੂ ਉਹ ਚੋਂ ਦਵਾ ਦਿਆਂਗੇ ਤੇਰੇ ਮੂੰਹ ਤੇ। ਉਹ ਕਿੱਧਰ ਗਏ ਗੱਡੀ ਓਏ? ਵਾਹ
4x4 ਹੈਗਾ।
ਹੋਰ ਬਾਈ ਹੋਰ ਇਹ ਨਿੱਕੀ ਜਿਹੀ ਆ ਨਾ ਦੇ ਆਪ ਤੇ ਆਈ ਦੇ ਕੋਲੇ ਫੜਾਈ ਹੋਵੇ ਬਸ, ਫਿਰ ਟਾਇਰ ਜੇ ਤਾਂ ਗੱਟਿਆਂ 'ਚ ਪਾ ਕੇ ਲੈ ਕੇ ਜਾਣੇ ਪੈਣਗੇ।
ਸਾਰਾ ਸਮਾਨ ਕੱਟਿਆ ਵਾ। ਟਰੱਕ ਦਾ ਇੰਜਨ ਲਾਇਆ ਹੋਇਆ ਇਹਦੇ ਚ।
ਬਸ ਕਰ ਕਾਹਨੂੰ ਮੱਚ ਜਾਣਗੇ ਉਹ। ਨਜ਼ਰੀ ਵਾਲੀ ਤਿੱਖੀ ਹੈਗੀ ਉਹਦੀ, ਮਾਰਦਾ ਜੇ ਟੇਢਾ ਜਿਹਾ ਝਾਕ ਕੇ ਲਾਤਾ ਤੜਕਾ ਤੁੜਕਾ ਪੂਰਾ ਐ ਬਣਾਤਾ ਮਾਹੌਲ ਉਹਨੇ। ਮੁੰਡੇ ਆਏ ਵੇ, ਕੁਲਚਿਆਂ ਦੀ ਪਾਰਟੀ ਹੋ ਕੇ ਹਟੀ ਆ ਦੀਪਕ ਫਾਸਟ ਫੂਡ ਵਾਲਿਆਂ ਦੇ। ਉਹ ਬਾਈ ਸਾਹਮਣੇ ਇਹਨਾਂ ਦਾ ਓਨਰ ਹੈਗਾ ਕੁਲਚਿਆਂ ਵਾਲੇ ਦਾ। ਕਿਸੇ ਦਿਨ ਤੁਹਾਨੂੰ ਵੀਡੀਓ 'ਚ ਅਸੀਂ ਵੈਸੇ ਅੱਜ ਊਂ ਚੱਲ ਫਨ ਵਾਲੇ ਨਹੀਂ ਬਣਾਈ ਹੈ ਵੀਡੀਓ, ਇਹ ਦਿਨ ਬਾਈ ਬਣਾਉਂਦਾ ਵੀ ਦਿਖਾ ਦਿਆਂਗੇ ਤੁਹਾਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੀ ਪਾਰਟੀ ਚੱਲ ਰਹੀ ਹੈ ਕੁਲਚਿਆਂ ਦੀ ਤੇ ਆ ਬੰਦਾ ਪਾਰਟੀ ਕਰ ਰਿਹਾ ਕੁਲਚਿਆਂ ਦੀ। ਆਪਾਂ ਬੈਠੇ ਕਿਹੜਿਆਂ ਦੇ ਬੈਠੇ ਆਪਾਂ? ਹਾਂ, ਦੀਪਕ ਫਾਸਟ ਫੂਡ ਭਦੌੜ ਵਾਲਿਆਂ ਦੇ ਬੈਠੇ ਆ ਤਿੰਨ ਕੋਣੀ ਤੇ। ਆ ਹੁਣ ਸ਼ਰਮਾਉਣਾ ਜੇ ਕਾਹਤੋਂ ਹੈਗਾ ਆ ਬੰਦੇ ਨੂੰ ਵੀ ਨਾ ਇੱਕ ਵਾਰੀ ਆ ਤਾਂ ਦੱਸ ਦੇ ਜੀ।
ਸੁਖਪ੍ਰੀਤ।
ਹਾਂ, ਆਫੀਸ ਵਾਲਾ ਸੁਖਪ੍ਰੀਤ।
ਆਫੀਸਰ।
ਹਾਂ, ਇੱਧਰ ਇਹਨੂੰ ਤੁਸੀਂ ਦੇਖਿਆ ਹੀ ਹੋਊਗਾ, ਇਹਦਾ ਜਾਣਦੇ ਹੋਵੋਗੇ। ਇੱਧਰ ਇਹ ਕੋਈ ਵਿਚਾਰ ਦੇਣਾ ਹੋਵੇ ਬਾਈ ਦੇ ਕੁਲਚੇ ਖਾ ਕੇ। ਉਹਦਾ ਪੁੱਜੇ ਵੇ ਉਹਦੇ ਚ ਫੋਨਾਂ 'ਚ, ਪਤਾ ਨਹੀਂ ਕੀ ਲੱਭਦੇ ਆ ਸਾਰੀ ਦਿਹਾੜੀ ਫੋਨ 'ਚੋਂ, ਸਾਡੇ ਸਮਝ ਤੋਂ ਬਾਹਰ ਕੰਮ ਆ। ਲੈ ਵੀ ਕੁਲਚੇ ਕੁਲਚੇ ਬਣੀ ਜਾਂਦੇ ਉਹ ਸਾਹਮਣੇ। ਇਹ ਧਰਤੇ ਉਹਨੇ ਕੀ ਪਾਈ ਜਾਂਦਾ, ਕਰੀਮ ਜੀ ਪਾਉਂਦਾ ਨਾ। ਚੱਕ ਫੜਾ ਆ ਗਏ, ਆ ਗਏ, ਆ ਗਏ, ਆ ਗਏ ਕੁਲਚੇ ਆ ਗਏ।
ਆ ਰਹੇ, ਆ ਰਹੇ, ਆ ਰਹੇ।
ਇੱਧਰ ਹੀ ਫੜਾ ਦੇ ਇਹਨਾਂ ਨੂੰ, ਇਹਨਾਂ ਨੂੰ ਫੜਾ, ਬਾਹਲੇ ਕਾਲੇ ਆਏ ਫੋਨ ਚ ਨਿਕਲ ਆਏ।
ਇਹਨਾਂ ਬਣਾ ਦੇ।
ਉੱਠ ਲੈ ਕੁਲਚੇ ਫੜ ਲਈ। ਹਾਂ ਵੀਰ ਖੜਾ ਖੜਾ ਕਰਦਾ ਜੇ, ਲੈ ਸਟੋਰੀ ਪਾਊ ਇਹ, ਤੂੰ ਹੀ ਪਾ ਦੇ ਸਟੋਰੀ ਕੋਈ ਨਹੀਂ।
ਸਨੈਪ
ਸਨੈਪ
ਚਲਾਉਣੀ ਦਿੰਦੀ ਅਗਲੀ।
ਹੋ ਸਕਦਾ। ਲੈ ਆਏ ਨੂੰ ਕੋਈ ਤਾਂ ਹਟ ਜੂਗਾ ਫਿਰ, ਮਾੜਾ ਮੋਟਾ ਪੈਰ ਨੂੰ ਹੋ ਜਾਏਗਾ। ਇਹ ਤੇਰੀ ਸਨੈਪ ਆ।
ਤੇਰੇ ਨਹੀਂ ਕਰ ਸਰ ਕਰਕੇ ਉਮਰੀ ਕਰਦਾ।
ਹਾਂ ਤੁਹਾਡੇ ਲਈ ਆਉਂਦੇ ਆ, ਕੋਈ ਨਹੀਂ, ਵੇਟ ਕਰੋ।
ਵੇਟ ਦੀ
ਉਹ ਹਜੇ ਪੈ ਉੱਥੋਂ ਲਈ ਆਉਂਦਾ ਹੈਗਾ ਵੇ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਦੋ ਇਹਨਾਂ ਨੂੰ ਫੜਾ ਦੇ ਉਹ ਫੜ ਲਓ ਯਾਰ, ਇੱਧਰ ਮੈਂ ਇਹਨੂੰ ਫੜ, ਫੜ, ਉਹ ਫੜ ਲੈ, ਤੂੰ ਫੜ ਲੈ, ਉਹਦਾ ਅੱਡਾ ਹੋਊਗਾ ਸਪੈਸ਼ਲ।
ਇਹਨਾਂ ਨੂੰ ਬੜਾ ਮੇਰੇ ਤਾਂ ਉਹ ਅੰਦਰ ਨਾ ਕਰ।
ਉਹ ਸਪੈਸ਼ਲ
ਤੁਹਾਡੇ ਕੁਲਚੇ ਤੇ ਕੀ ਕੁਛ ਚੜਿਆ ਬਾਈ?
ਨਾ ਯਾਰ, ਇੰਨੀ ਜ਼ਮੀਨ ਨਾ ਕਰ।
ਹੈ ਆ ਦੇਖੋ ਮਿਰਚਾਂ ਬਹੁਤ ਆ ਤੇਜ਼। ਲੱਪਾ ਭੁੱਕ ਤਾਂ ਲੈ, ਭੁੱਖੇ ਦਾ। ਹਰੀ ਸੌਸ ਗ੍ਰੀਨ।
ਲਾ ਲਾ।
ਇੱਧਰ ਵੀ ਆਹ ਵੀ ਮਿਰਚਾਂ ਦਾ ਕੰਮ ਚੱਲ ਰਿਹਾ ਓਏ। ਪਾਤੀ ਬਾਹਰ ਤੁਸੀਂ, ਇਹ ਤਾਂ ਉੱਧਰ ਵੀ ਚੱਲ ਰਿਹਾ ਕੰਮ, ਲੋਡਿੰਗ ਚ ਕੰਮ। ਇਹ ਵੱਡਾ ਰੁੱਗ ਭਰੂਗਾ ਜਾ, ਇਹ ਚੱਲ ਮਾਰ ਦੇਖੀ ਜਾਂਦਾ ਆ ਭਰੂਗਾ ਚੱਲ।
ਨਾ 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 ਨਾ।
ਵੀ ਆ ਗਏ ਤੇਰੇ ਲਈ ਸਿੰਪਲ ਆ ਗਿਆ ਨਾ, ਆਪਣੇ ਲਈ ਦੂਜਾ ਆ ਗਿਆ। ਲਓ ਜੀ ਕੁਲਚਾ ਆ ਗਿਆ, ਹੁਣ ਚੁੱਪ ਕਰ ਜਾਣਗੇ। ਤੇਰੇ ਕੋਲ ਲੁਕੋ ਕੇ ਦੰਦੀ ਵੜਦਾ ਓਏ। ਵੱਢ ਵੱਢ ਦੰਦੀ ਇਹ ਤੇ ਓਏ ਲੈ ਗਿਆ ਕਰੀ ਚੱਦਾ ਕੁਲਚਾ ਖਾ ਗਿਆ ਓਏ। ਆ ਇੱਧਰ ਹੀ ਚੱਲੂਗਾ। ਉਹ ਦੇਖੋ ਟੀਸ਼ੂ ਨਾਲ ਅੰਦਰ ਕਿਸੇ ਮੂੰਹ ਉਹਦਾ ਦੇਖ ਲਾ ਓਏ, ਥੋੜਾ ਜਿਹਾ ਰਹਿ ਗਿਆ ਸਾਡਾ ਜੀ, ਉਨਾ ਹੀ ਪਿਆ ਕੁਲਚਾ, ਇਹ ਹਿਸਾਬ ਚ ਨਹੀਂ ਆਇਆ।
ਨਹੀਂ ਆ ਬਹੁਤ ਪਿਆ।
ਇੱਧਰ ਦੇਖੋ, ਇੱਧਰ ਵੀ ਉਵੇਂ ਪਿਆ ਗਿਆ, ਉੱਧਰ ਦੇਖ।
ਨਾਲ ਨਾਲ ਚੈਟ ਚੱਲ ਰਹੀ ਹੈ, ਉਧਰ ਜ਼ਿਆਦਾ ਆ।
ਹਾਂ
ਨਾ ਯਾਰ, ਐ ਨਾ ਕਰ, ਧੱਕਾ ਕਰ ਰਿਹਾ ਮੇਰਾ ਵੀ।
ਇਹ ਪਤਾ ਫੇਮਸ ਹੀ ਹੋ ਜਾ ਤੂੰ। ਇਹ ਤੇ ਬੱਚਾ ਕਹਿੰਦਾ ਪਾਣੀ ਮਿਲ ਗਈ। ਇੱਧਰ
ਇਧਰ ਖਾ ਰਿਹਾ, ਉਹ ਸਹੇਲੀਆਂ ਗੱਲਾਂ ਕਰ ਰਿਹਾ।
ਟੀਸ਼ੂ ਟੀਸ਼ੂ ਨਾਲ ਨਾਲ ਦੀ ਨਾਲ ਸਾਫ਼ ਵੀ ਕਰਦਾ। ਖੜਿਆ ਓਏ, ਹਿਸਾਬ ਕਰਨ ਲੱਗੇ ਪੈਸੇ ਦਾ, ਦੰਦਾ ਹਿਸਾਬ ਕਰਕੇ।
ਕਰਤਾ ਸਾਹਿਬ ਬਾਈ ਨਾਲ ਹਿਸਾਬ ਕਰਤਾ ਬਾਈ ਨਾਲ?
ਕਰਤਾ ਕਰਤਾ, ਕੋਈ ਨਾ, ਪਾਰਟੀ ਚ ਡੇਲੀ ਚੱਲਿਆ ਕਰੂ, ਸਿਆਲ ਆ ਗਿਆ।
ਬਸ ਠੀਕ ਆ। ਠੰਡ ਠੰਡ ਚ ਬਾਈ ਕੋਲੇ।
ਹਾਂ ਹਾਂ, ਬਾਈ ਕੋਲ ਹੀ ਰਿਹਾ ਕਰਨਾ।
ਆਪਣੇ ਕਿਹੜੀ ਰੂਮ ਆ?
ਹੁਣ ਆਪਣੇ ਉਹ।